ਉਹ ਬੀਜ ਹੈ ਉਮੀਦ ਦਾ, ਉਮੰਗਾਂ ਨੇ ਸਵਾਰਿਆ ਹੈ ਜਿਸ ਨੂੰ। ਖੁਸ਼ੀਆਂ ਦੀ ਉਹ ਐਸੀ ਫਸਲ ਹੈ, ਪੀੜ੍ਹੀਆਂ ਨੇ ਸੰਭਾਲਿਆ ਹੈ ਜਿਸ ਨੂੰ। ਸਭ ਦਾ ਪੇਟ ਭਰੇ ਨਿਰੰਤਰ, ਐਸੀ ਮਿਹਨਤ ਉਹ ਮਹਾਨ ਹੈ, ਜਿਸ ਦੇ ਆਦਰ ਵਿੱਚ ਸਿਰ ਝੁਕ ਜਾਵੇ, ਮੇਰੇ ਦੇਸ਼ ਦਾ ਉਹ ਕਿਸਾਨ ਹੈ। ਇੱਕ ਦਾਣਾ ਜਾਂ ਭਰੇ ਭੰਡਾਰ, ਭੁੱਖਾ ਨਹੀਂ ਸੌਣ ਦਿੰਦਾ ਮਾਂ ਦਾ ਪਿਆਰ। ਐਸੀ ਬਰਕਤ ਉਸਨੇ ਪਾਈ ਹੈ, ਸਵਾ ਨੂੰ ਕਰ ਦਿੰਦਾ ਸੇਰ ਅਨਾਜ। ਕਦਮ ਨਾ ਕਦਮ ਮਿਲਾ ਕੇ ਚਲਦੀ, ਉਸ ਦੇ ਹੱਥਾਂ ਵਿੱਚ ਸਾਰੀ ਕਮਾਂਡ, ਜਿਸ ਦੇ ਆਦਰ ਵਿੱਚ ਸਿਰ ਝੁਕ ਜਾਵੇ, ਮੇਰੇ ਦੇਸ਼ ਦੀ ਉਹ ਕਿਸਾਨ ਹੈ। ਜਲਵਾਯੂ ਵਰਖਾ ਉਸ ਦੇ ਮਿੱਤਰ ਨੇ, ਮਿਹਨਤ ਹੈ ਉਸ ਦਾ ਸੱਚਾ ਸਾਥੀ। ਉਸ ਨੂੰ ਡਰ ਨਹੀਂ ਰਾਤ ਘੁੰਮਣ ਦਾ, ਆਲਸ ਨਹੀਂ ਉਸ ਨੂੰ ਭਾਉਂਦਾ। ਜੱਗ ਦੀ ਸੇਵਾ ਕਰਨਾ ਹੀ ਉਸ ਦੇ ਜੀਵਨ ਦਾ ਪੈਗਾਮ ਹੈ, ਜਿਸ ਦੇ ਆਦਰ ਵਿੱਚ ਸਿਰ ਝੁਕ ਜਾਵੇ, ਮੇਰੇ ਦੇਸ਼ ਦਾ ਉਹ ਕਿਸਾਨ ਹੈ। ਸੇਵਾ ਇਹ ਸਭਨਾਂ ਦੀ ਕਰਦੇ, ਅਜਿਹੇ ਨਿਰਾਲੇ ਇਹਨਾਂ ਦੇ ਸੰਸਕਾਰ। ਕਿਸੇ ਨਾਲ ਨਹੀਂ ਵੈਰ ਇਹਨਾਂ ਨੂੰ, ਸਭ ਨੂੰ ਮੰਨਦੇ ਨੇ ਇਹ ਪਰਿਵਾਰ। ਦੇਸ਼ ਦੀ ਸਮਰਿੱਧੀ ਵਿੱਚ ਇਹਨਾਂ ਦਾ ਸਭ ਤੋਂ ਵੱਧ ਯੋਗਦਾਨ ਹੈ, ਜਿਸ ਦੇ ਆਦਰ ਵਿੱਚ ਸਿਰ ਝੁਕ ਜਾਵੇ, ਮੇਰੇ ਦੇਸ਼ ਦਾ ਉਹ ਕਿਸਾਨ ਹੈ। ਇਸ ਕਿਸਾਨ ਦਿਵਸ ਤੇ IIFL Finance ਕਰਦਾ ਹੈ ਉਹਨਾਂ ਸਭ ਕਿਸਾਨਾਂ ਨੂੰ ਸਲਾਮ, ਜਿਨ੍ਹਾਂ ਦੀ ਮਿਹਨਤ ਨਾਲ ਬਣਦਾ ਹੈ ਦੇਸ਼ ਮਹਾਨ।